ਡੱਲੇਵਾਲ ਨੂੰ 100 ਦਿਨ ਹੋਣ ਵਾਲੇ ਨੇ, ਕੀ ਕਹੋਗੇ? ਵੀ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਮੈਂ ਪੰਜਾਬੀਆਂ ਦੀ ਗੱਲ ਕਰਦਾ, ਤੁਸੀਂ ਕਿਸਾਨਾਂ ਲਈ ਜਦੋਂ ਕਾਂਗਰਸ ਪਾਰਟੀ ਦੇ ਵਿੱਚ ਸੀ ਉਦੋਂ ਧਰਨੇ ਵੀ ਲਾਈ ਰੱਖੇ, ਸਰਕਾਰ ਦੇ ਖਿਲਾਫ ਲਾਈ ਰੱਖੇ, ਹੁਣ ਤਾਂ ਤੁਸੀਂ ਸਰਕਾਰ ਦੇ ਵਿੱਚ ਹੋ, ਫਿਰ ਮਸਲੇ ਹੱਲ ਕਰਾ ਦਿਓ।
ਨਹੀਂ, ਡੱਲੇਵਾਲ ਸਾਹਿਬ ਨਾਲ ਦੇਖੋ, ਕਿਸੇ ਨੇ ਆ ਕਾਂਗਰਸ ਨੇ ਜਿਹੜੇ ਮਦਦਾਂ ਲਈਆਂ ਜਾਂ ਇਹ ਜਾ ਕੇ ਫੋਟੋਆਂ ਖਿਚਾ ਕੇ ਮੁੜ ਆਏ। ਡੱਲੇਵਾਲ ਸਾਹਿਬ ਨੇ ਜਦੋਂ ਕਿਹਾ, ਉਹਨਾਂ ਨਾਲ ਸਾਰੇ ਮੰਤਰੀ ਉਹਨਾਂ ਦੇ ਹੁਕਮ ਤੇ ਉਹਨਾਂ ਦੀ ਗੱਲ ਕਰਦੇ ਆ, ਜੋ ਉਹ ਕਹਿੰਦੇ ਆ ਉਹ ਗੱਲ ਸੁਣਦੇ ਆ। ਤੇ ਹੁਣ ਤਾਂ ਇੰਨਾ ਵਧੀਆ ਵਾਤਾਵਰਨ ਬਣ ਗਿਆ, ਬਾਹਰ ਆ ਕੇ ਦੋਨੋਂ ਹੀ ਇਹ ਕਹਿੰਦੇ ਆ ਵੀ ਬੜੀ ਵਧੀਆ ਸਾਡੀ ਜਿਹੜੀ ਗੱਲਬਾਤ ਚੱਲ ਰਹੀ ਆ, ਮੀਟਿੰਗ ਚੱਲ ਰਹੀ ਆ। ਤੇ ਮੈਨੂੰ ਉਮੀਦ ਆ ਜਿਸ ਹਿਸਾਬ ਨਾਲ ਇਹ ਮੀਟਿੰਗਾਂ ਚੱਲ ਰਹੀਆਂ ਏ, ਹੁਣ ਦੁਬਾਰਾ ਫੇਰ 15 ਮਾਰਚ ਨੂੰ ਆ ਮੇਰੇ ਖਿਆਲ 'ਚ ਤੇ ਜਾਂ 19 ਮਾਰਚ ਨੂੰ ਆ, ਤੇ ਬੜੀ ਵਧੀਆ ਕੋਆਰਡੀਨੇਸ਼ਨ ਜਿਹੜਾ ਕੰਮ ਚੱਲ ਰਿਹਾ। ਤੇ ਪੰਜਾਬ ਦੇ ਲਈ ਵੱਧ ਤੋਂ ਵੱਧ ਮੰਗਣ ਚੀਜ਼ਾਂ, ਪੰਜਾਬ ਦੇ ਫਸਲਾਂ ਲਈ ਮੰਗਣ, ਪੰਜਾਬ ਦੇ ਹਾਰਟੀਕਲਚਰ 'ਚ ਮੰਗਣ, ਪੰਜਾਬ ਦੇ ਡੇਅਰੀ ਲਈ ਮੰਗਣ, ਪੰਜਾਬ ਦੇ ਫਲੋਰੀਕਲਚਰ ਲਈ ਮੰਗਣ, ਪੰਜਾਬ ਦੀ ਗੱਲ ਕਰਨ। ਮੈਂ ਤਾਂ ਦਿਲੋਂ ਇਹ ਚਾਹੂੰਗਾ ਵੀ ਬਾਹਰ ਵਾਲੇ ਜਿਹੜੇ ਆ ਉਹ ਆਪਣੇ ਆਪ ਆਪਣੀ ਲੜਾਈ ਲੜਨਗੇ, ਵੱਡੇ ਸੂਬੇ ਆ, ਆਪਾਂ ਆਪਣੀ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਨੌਜਵਾਨਾਂ ਲਈ ਸਭ ਕੁਝ ਜੋ ਉਹ ਚਾਹੁੰਦੇ ਆ ਉਹ ਮਨਵਾ ਕੇ ਦਈਏ।
ਦਿੱਲੀ ਤੋਂ ਬਾਅਦ ਹੁਣ ਪੰਜਾਬ ਦੀ ਵਾਰੀ, ਤੁਸੀਂ ਕਹਿੰਦੇ ਸੀ ਵੀ ਚੰਡੀਗੜ੍ਹ ਵੀ ਲੈ ਲਿਆ, ਹੁਣ ਦਿੱਲੀ ਵੀ ਆ ਗਈ, ਹੁਣ ਪੰਜਾਬ ਦੀ ਵਾਰੀ।
ਦੇਖੋ, ਅਸੀਂ ਤਾਂ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਪੰਜਾਬ ਤੋਂ ਆਸ਼ੀਰਵਾਦ ਲੈਣਾ, ਇੱਕ ਵਾਰ ਆਸ਼ੀਰਵਾਦ ਲੈ ਕੇ ਵੀ ਸਾਡੇ ਸਿਰ ਤੇ ਪੰਜਾਬ ਵਾਲੇ ਹੱਥ ਧਰਨ ਤੇ ਪੰਜਾਬ ਜਿਹੜਾ ਪਿੱਛੇ ਰਹਿ ਗਿਆ, ਪੰਜਾਬ ਜਿਹੜਾ ਰੰਗਲਾ ਗਿੱਧਿਆਂ ਦਾ ਪੰਜਾਬ, ਭੰਗੜਿਆਂ ਦਾ ਪੰਜਾਬ, ਉਹ ਦੁਬਾਰਾ ਪੰਜਾਬ ਬਣੇ। ਬਸ ਇੰਨੀ ਓ ਸਾਡੀ ਤਾਂ ਇਹ ਆ ਵੀ ਸਾਨੂੰ ਇੱਕ ਮੌਕਾ ਦੇ ਦੇਣ ਵੀ ਅਸੀਂ ਵੀ ਸੇਵਾ ਕਰ ਸਕੀਏ।
ਅੰਤ 'ਚ ਇਹ ਪੁੱਛੂੰਗਾ, ਸੀਐਮ ਫੇਸ ਤੁਸੀਂ ਹੋਣ ਵਾਲੇ?
ਦੇਖੋ, ਇਹ ਬੀਜੇਪੀ ਪਾਰਟੀ ਬਹੁਤ ਵੱਡੀ ਪਾਰਟੀ ਆ ਤੇ ਇਹ ਉਦਣ ਹੀ ਪਤਾ ਲੱਗਦਾ। ਪਹਿਲੀ ਗੱਲ ਤਾਂ ਪਰਮਾਤਮਾ ਕਰੇ ਸਾਡੀ ਜਿਹੜੀ ਉਰੇ ਸਰਕਾਰ ਬਣੇ ਤੇ ਉਦੋਂ ਬਾਅਦ ਸੀਐਮ ਨਾ ਸੀਐਮ, ਇਹ ਤਾਂ ਬਹੁਤ ਹੀ ਕਿਰਪਾ ਹੁੰਦੀ ਆ ਪਰਮਾਤਮਾ ਦੀ, ਬਹੁਤ ਹੀ ਵੱਡੀ ਲੋਕਾਂ ਦੀ ਕਿਰਪਾ ਹੁੰਦੀ ਆ, ਤਾਂ ਕਿਸੇ ਦੇ ਇਹ ਐਵੇਂ ਕਿਸੇ ਦੇ ਸਿਹਰੇ ਨਹੀਂ ਲੱਗਦੇ। ਇਹ ਤਾਜ ਤਾਂ ਬਹੁਤ ਵੱਡੀ ਕਿਰਪਾ ਨਾਲ ਪਰਮਾਤਮਾ ਦੀ ਲੱਗਦਾ ਏ। ਉਹ ਦਾਤੇ ਨੇ ਜਿਹਦੇ ਲਿਖਿਆ ਹੋਊਗਾ ਉਹਦੇ ਲੱਗਣਾ। ਇਹਨਾਂ ਨੂੰ ਆ ਕੇ ਬੈਠ ਕੇ ਨਾਲ ਜਦੋਂ ਇਹਨਾਂ ਨੇ ਅਸਲੀ ਗੱਲ ਇਹ ਸ਼ੁਰੂ ਉਦੋਂ ਹੋਈ ਸੀ ਜਦੋਂ ਐਮਪੀਆਂ ਨੇ ਨਾਲ ਦਿਆਂ ਨੇ, ਇੱਕ ਖਾਲਸਾ ਸਾਹਿਬ, ਇੱਕ ਐਮਪੀ ਧਰਮਵੀਰ ਗਾਂਧੀ, ਜਿਨ੍ਹਾਂ ਨੇ ਇਹ ਗੱਲ ਕਹੀ ਸੀ ਵੀ ਸਪੀਕਰ ਸਾਹਿਬ ਨੂੰ ਵੀ ਹੱਥ ਜੋੜ ਕੇ ਸਾਡੀ ਸੀਟ ਬਦਲ ਦਿਓ, ਵੀ ਅਸੀਂ ਸਵੇਰੇ ਪਾਠ ਕਰਕੇ ਆਉਂਦੇ ਹਾਂ, ਪੂਜਾ ਕਰਕੇ ਆਉਂਦੇ ਹਾਂ, ਇਹ ਸਵੇਰੇ ਉਹੋ ਜਿਹੀ ਸਮੈਲ ਸ਼ਰਾਬ ਦੀ ਆਉਂਦੀ ਆ ਗੰਦੀ, ਵੀ ਅਸੀਂ ਨਾਲ ਬਹਿ ਨਹੀਂ ਸਕਦੇ, ਸਾਡੀ ਸੀਟ ਚੇਂਜ ਕਰ ਦਿਓ। ਉਹ ਬੜੇ ਗੁੱਸੇ ਸੀ ਵੀ ਇਹ ਬੰਦਾ ਕਰ ਕੀ ਰਿਹਾ। ਤੇ ਫਿਰ ਇੱਕ ਵਾਰ ਇਹਨਾਂ ਦੇ ਪੀਏ ਹੁੰਦਾ ਸੀ ਪੁਰਾਣਾ, ਹੁਣ ਤਾਂ ਨਹੀਂਗਾ, ਉਹਨੂੰ ਮੈਂ ਛੇਤੀ ਇਹਨਾਂ ਨੂੰ ਚੁਕਵਾ ਕੇ ਉੱਧਰ ਭੇਜਿਆ ਵੀ ਲੈ ਕੇ ਜਾਓ। ਉਹ ਗੱਲਾਂ ਸੀ, ਬਾਕੀ ਇਹਨਾਂ ਵੱਲੋਂ ਨਹੀਂ ਕੋਈ ਕਸਰ ਛੱਡੀ। ਇਹ ਤਾਂ ਮੇਰੇ ਤੇ 2 ਕਰੋੜ ਰੁਪਈਆ ਐਨ ਕਾਗਜ਼ ਜਿੱਦਣ ਭਰਨੇ ਸੀ ਆ ਇਲੈਕਸ਼ਨ ਜਦੋਂ ਸੀ 8 ਮਹੀਨੇ ਪਹਿਲਾਂ, ਤੇ ਮੈਂ ਪਰਿਵਾਰ ਬੱਚੇ ਸਮੇਤ ਮੈਨੂੰ ਸੜਕ ਤੇ ਬਾਹਰ ਕੱਢਤਾ ਸੀ। ਇਹ ਕਾਹਦਾ ਦੋਸਤ ਆ? ਇਹ ਤਾਂ ਮਤਲਬ ਦੋਸਤ ਕਹਿਣ ਦੇ ਹੀ ਲਾਇਕ ਨਹੀਂਗਾ। ਇਸ ਕਰਕੇ ਇਹ ਗੱਲਾਂ ਨਹੀਂ ਗੀਆਂ। ਹਾਂ, ਇਹ ਜ਼ਰੂਰ ਗੱਲ ਆ ਵੀ ਪੋਲੀਟੀਕਲੀ ਆਪਸ ਵਿੱਚ ਜਿਹੜੇ ਆ ਉਹ ਗੱਲਾਂ ਹੁੰਦੀਆਂ, ਬਿਆਨਬਾਜ਼ੀ ਹੁੰਦੇ ਆ, ਪਰ ਕਦੇ ਜਿਹੜਾ ਜਾਤੀ ਕਿਸੇ ਤੱਕ ਨਹੀਂ ਕੋਈ ਗਿਆ ਸੀ। ਪਰ ਇਹ ਪਰਸਨਲ ਜਿਹੜਾ ਏ ਉੱਥੇ ਤੱਕ ਜਾਂਦੇ ਆ ਤੇ ਜਿਹੋ ਜਿਹਾ ਕਰਨਗੇ ਉਹੋ ਜਿਹਾ ਭਰਨਗੇ, ਗੱਲ ਤਾਂ ਇੰਨੀ ਆ।
ਪ੍ਰਤਾਪ ਸਿੰਘ ਬਾਜਵਾ ਕਹਿੰਦੇ ਲਿੰਕ 'ਚ ਹੈ ਬੀਜੇਪੀ ਦੇ, ਆ ਰਹੇ ਨੇ ਵਿਧਾਨ ਸਭਾ ਦੇ ਵਿੱਚ।
ਦੇਖੋ, ਮੈਂ ਸੱਚੀ ਗੱਲ ਤੁਹਾਨੂੰ ਦੱਸਦਾ, ਇਹੋ ਜਿਹੇ ਘਟੀਆ ਬੰਦੇ ਆ। ਬੀਜੇਪੀ ਤਾਂ ਐਡੀ ਬੜੀ ਪਾਰਟੀ ਆ ਯਾਰ, ਤੀਜੀ ਵਾਰ ਸਰਕਾਰ ਦੇਸ਼ 'ਚ ਆ ਗਈ, ਅੱਜ ਸਾਰੀਆਂ ਸਟੇਟਾਂ 'ਚ ਬੀਜੇਪੀ ਦੇ ਮੁੱਖ ਮੰਤਰੀ ਆ, ਤੇ ਅਸੀਂ ਇਹ ਇੱਕ ਸ਼ਰਾਬੀ ਬੰਦੇ ਤੋਂ, ਇੱਕ ਪਿਟੇ ਹੋਏ ਬੰਦੇ ਤੋਂ ਜਿਹਦਾ ਜਨਾਜ਼ਾ ਹੀ ਨਿਕਲ ਗਿਆ, ਜਿਵੇਂ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਕਿੱਥੇ ਨਹਿਰ ਪੱਟੀ ਆ, ਉਹ ਕਹਿੰਦੇ ਨਹਿਰ ਪੱਟ ਦੇਣੀ ਹੈ, ਕਿੱਥੇ ਸ਼ਾਹਪੁਰ ਕੰਡੀ ਮੈਂ ਆਹ ਕਰ ਦੇਣਾ, ਮੈਂ ਕਿਤੇ ਆਹ ਕਰ ਦੇਣਾ, 1000 ਰੁਪਈਆ ਤਾਂ ਦਿੱਤਾ ਨਹੀਂ ਗਿਆ ਭੈਣਾਂ ਮਾਵਾਂ ਨੂੰ। ਇਸ ਕਰਕੇ ਇਹੋ ਜਿਹਾ ਇਹ ਕਿੱਚੜ 'ਚ, ਇਹੋ ਜਿਹੇ ਗੰਦ 'ਚ ਹੱਥ ਪਾਵਾਂਗੇ ਤਾਂ ਤੁਸੀਂ ਆਪ ਅੰਦਾਜ਼ਾ ਲਾਓ ਤੇ ਉਹ ਹੱਥ 'ਚੋਂ ਵੀ ਬਦਬੂ ਆਉਣ ਲੱਗ ਜੂਗੀ। ਇਸ ਕਰਕੇ ਇਹ ਇਹਨਾਂ ਨੂੰ ਮੁਬਾਰਕ, ਇਹਨਾਂ ਨੂੰ ਸਲਾਮ। ਬੀਜੇਪੀ ਬਿਲਕੁਲ ਕਦੇ ਇਹੋ ਜਿਹਾ ਕੰਮ ਨਹੀਂ ਕਰੂਗੀ, ਜ਼ਿੰਮੇਵਾਰੀ ਨਾਲ ਮੈਂ ਕਹਿਣਾ। ਬੀਜੇਪੀ ਪੂਰੇ ਟਾਈਮ ਤੇ ਜਦੋਂ ਇਲੈਕਸ਼ਨ ਆਏਗੀ 27 'ਚ, ਉਦੋਂ ਤਿਆਰੀ ਨਾਲ ਲੜੇਗੀ। ਇਹ ਕਿਸੇ ਨੂੰ ਮੌਕਾ ਨਹੀਂ ਦੇਗੀ ਵੀ 5 ਸਾਲ ਭਾਈ ਸਾਨੂੰ ਪੂਰਾ ਨਹੀਂ ਟਾਈਮ ਮਿਲਿਆ। 5 ਸਾਲ ਕਰਨ, ਇਹ ਟਰਮ ਲੋਕਾਂ ਨੇ 5 ਸਾਲ ਦੀ ਦਿੱਤੀ ਹੈ, ਦਿਖਾਉਣ ਕੀ ਕਰ ਸਕਦੇ ਆ, ਉਦੋਂ ਗੱਲ ਕਰਾਂਗੇ।
ਇੱਕ ਕਹਿੰਦੇ ਨੇ ਵੀ ਹੁਣ ਜਿਹੜਾ ਗੱਠਜੋੜ ਹੋਣਾ ਸੀ ਉਸ ਦੇ ਵਿੱਚ ਕਿਤੇ ਨਾ ਕਿਤੇ ਜੇ ਕੋਈ ਰੁਕਾਵਟ ਸੀ ਰਵਨੀਤ ਸਿੰਘ ਬਿੱਟੂ ਸੀਗੇ। ਹੁਣ ਤੁਸੀਂ ਵਿਆਹ ਤੇ ਵੀ ਜਾ ਆਏ ਹੋ, ਲੱਗਦਾ ਰੁਕਾਵਟ ਖਤਮ ਹੋ ਗਈ, ਗੱਠਜੋੜ ਹੋਊਗਾ ਦੁਬਾਰਾ?
ਨਹੀਂ, ਮੈਂ ਐਵੇਂ ਤੁਹਾਨੂੰ ਕਹਾਂ, ਸਭ ਤੋਂ ਪੁਰਾਣਾ ਅਲਾਇੰਸ ਅਕਾਲੀ ਦਲ ਹੀ ਸੀ ਐਨਡੀਏ ਦਾ, ਅਸੀਂ ਤਾਂ ਨਵੇਂ ਆਏ ਹਾਂ ਬੀਜੇਪੀ 'ਚ। ਪਰ ਇਹਨਾਂ ਨੇ ਕੀ ਕੀਤਾ, ਜਦੋਂ ਐਨ ਔਖਾ ਵੇਲਾ ਸੀ ਬੀਜੇਪੀ ਤੇ, ਉਸ ਵੇਲੇ ਪਾਰਟੀ ਨੂੰ ਜਿਹੜਾ ਏ ਉਹ ਆਪਣੇ ਬੀਜੇਪੀ ਨੂੰ ਧੋਖਾ ਦਿੱਤਾ ਤੇ ਬੀਜੇਪੀ ਨੇ ਉਸ ਔਖੇ ਵੇਲੇ 117 ਇਲੈਕਸ਼ਨਾਂ ਲੜ ਲਈਆਂ ਜਦੋਂ ਛੱਡਿਆ ਸੀ। ਉਸ ਵੇਲੇ ਅਸੀਂ ਤਾਂ 13 ਪਾਰਲੀਮੈਂਟ ਦੀਆਂ ਲੜ ਲਈਆਂ, ਹੁਣ ਤਾਂ ਖੇਡ ਹੀ ਕੋਈ ਨਹੀਂ ਗੀ। ਹੁਣ ਤਾਂ ਦੇਖੋ ਸਾਰੀਆਂ ਸਟੇਟਾਂ 'ਚ ਤੀਜੀ ਵਾਰੀ ਤੇ ਅਸੀਂ ਤਾਂ ਰੱਬ ਦੀ ਮਿਹਰ ਨਾਲ ਬਿਲਕੁਲ ਲੋਕਾਂ ਦੇ ਲਈ ਡਬਲ ਇੰਜਨ ਦੀ ਸਰਕਾਰ ਬੀਜੇਪੀ ਆਪਣੇ ਦਮ ਤੇ ਬਣਾਏਗੀ। ਨਹੀਂ ਅਕਾਲੀ ਦਲ ਦੇ ਨਾਲ ਲੈ ਕੇ ਤਾਂ ਉਹੀ ਜੋ ਫਿਰ ਪਹਿਲਾਂ ਕਰਦੇ ਰਹੇ ਆ, ਤਾਂ ਉਹੀ ਲੋਕ ਕਹਿਣਗੇ ਵੀ ਤੁਸੀਂ ਨਵਾਂ ਕੀ ਕਰੋਗੇ। ਅਸੀਂ ਤਾਂ ਹੁਣ ਬੀਜੇਪੀ ਆਪਣੇ ਮੈਂਡੇਟ ਤੇ ਆ ਕੇ ਨਵੀਆਂ ਜਿਹੜੀਆਂ ਪੰਜਾਬ ਦੇ ਲਈ ਮਾਰ ਕੇ ਤੇ ਕੰਮ ਕਰਾਂਗੇ, ਪੰਜਾਬ ਨੂੰ ਦੁਬਾਰਾ ਅਸਮਾਨ ਤੇ ਪਰਮਾਤਮਾ ਦੀ ਮਿਹਰ ਨਾਲ ਉਸ ਬੁਲੰਦੀਆਂ ਤੇ ਲੈ ਕੇ ਜਾਵਾਂਗੇ।
ਜਗਜੀਤ ਸਿੰਘ ਡੱਲੇਵਾਲ ਨੂੰ 100 ਦਿਨ ਹੋਣ ਵਾਲੇ ਨੇ, ਕੀ ਕਹੋਗੇ? ਵੀ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਮੈਂ ਪੰਜਾਬੀਆਂ ਦੀ ਗੱਲ ਕਰਦਾ, ਤੁਸੀਂ ਕਿਸਾਨਾਂ ਲਈ ਜਦੋਂ ਕਾਂਗਰਸ ਪਾਰਟੀ ਦੇ ਵਿੱਚ ਸੀ ਉਦੋਂ ਧਰਨੇ ਵੀ ਲਾਈ ਰੱਖੇ, ਸਰਕਾਰ ਦੇ ਖਿਲਾਫ ਲਾਈ ਰੱਖੇ, ਹੁਣ ਤਾਂ ਤੁਸੀਂ ਸਰਕਾਰ ਦੇ ਵਿੱਚ ਹੋ, ਫਿਰ ਮਸਲੇ ਹੱਲ ਕਰਾ ਦਿਓ।
ਨਹੀਂ, ਡੱਲੇਵਾਲ ਸਾਹਿਬ ਨਾਲ ਦੇਖੋ ਕਿਸੇ ਨੇ ਆ ਕਾਂਗਰਸ ਨੇ ਜਿਹੜੇ ਮਦਦਾਂ ਲਈਆਂ ਜਾਂ ਇਹ ਜਾ ਕੇ ਫੋਟੋਆਂ ਖਿਚਾ ਕੇ ਮੁੜ ਆਏ। ਡੱਲੇਵਾਲ ਸਾਹਿਬ ਨੇ ਜਦੋਂ ਕਿਹਾ ਉਹਨਾਂ ਨਾਲ ਸਾਰੇ ਮੰਤਰੀ ਉਹਨਾਂ ਦੇ ਹੁਕਮ ਤੇ ਉਹਨਾਂ ਦੀ ਗੱਲ ਕਰਦੇ ਆ, ਜੋ ਉਹ ਕਹਿੰਦੇ ਆ ਉਹ ਗੱਲ ਸੁਣਦੇ ਆ। ਤੇ ਹੁਣ ਤਾਂ ਇੰਨਾ ਵਧੀਆ ਵਾਤਾਵਰਨ ਬਣ ਗਿਆ, ਬਾਹਰ ਆ ਕੇ ਦੋਨੋਂ ਹੀ ਇਹ ਕਹਿੰਦੇ ਆ ਵੀ ਬੜੀ ਵਧੀਆ ਸਾਡੀ ਜਿਹੜੀ ਗੱਲਬਾਤ ਚੱਲ ਰਹੀ ਆ, ਮੀਟਿੰਗ ਚੱਲ ਰਹੀ ਆ, ਤੇ ਮੈਨੂੰ ਉਮੀਦ ਆ ਜਿਸ ਹਿਸਾਬ ਨਾਲ ਇਹ ਮੀਟਿੰਗਾਂ ਚੱਲ ਰਹੀਆਂ ਏ, ਹੁਣ ਦੁਬਾਰਾ ਫੇਰ 15 ਮਾਰਚ ਨੂੰ ਆ ਮੇਰੇ ਖਿਆਲ 'ਚ ਤੇ ਜਾਂ 19 ਮਾਰਚ ਨੂੰ ਆ, ਤੇ ਬੜੀ ਵਧੀਆ ਕੋਆਰਡੀਨੇਸ਼ਨ ਜਿਹੜਾ ਕੰਮ ਚੱਲ ਰਿਹਾ ਤੇ ਪੰਜਾਬ ਦੇ ਲਈ ਵੱਧ ਤੋਂ ਵੱਧ ਮੰਗਣ ਚੀਜ਼ਾਂ, ਪੰਜਾਬ ਦੇ ਫਸਲਾਂ ਲਈ ਮੰਗਣ, ਪੰਜਾਬ ਦੇ ਹਾਰਟੀਕਲਚਰ 'ਚ ਮੰਗਣ, ਪੰਜਾਬ ਦੇ ਡੇਅਰੀ ਲਈ ਮੰਗਣ, ਪੰਜਾਬ ਦੇ ਫਲੋਰੀਕਲਚਰ ਲਈ ਮੰਗਣ, ਪੰਜਾਬ ਦੀ ਗੱਲ ਕਰਨ। ਮੈਂ ਤਾਂ ਦਿਲੋਂ ਇਹ ਚਾਹੂੰਗਾ ਵੀ ਬਾਹਰ ਵਾਲੇ ਜਿਹੜੇ ਆ ਉਹ ਆਪਣੇ ਆਪ ਆਪਣੀ ਲੜਾਈ ਲੜਨਗੇ, ਵੱਡੇ ਸੂਬੇ ਆ, ਆਪਾਂ ਆਪਣੀ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਨੌਜਵਾਨਾਂ ਲਈ ਸਭ ਕੁਝ ਜੋ ਉਹ ਚਾਹੁੰਦੇ ਆ ਉਹ ਮਨਵਾ ਕੇ ਦਈਏ।
ਦਿੱਲੀ ਤੋਂ ਬਾਅਦ ਹੁਣ ਪੰਜਾਬ ਦੀ ਵਾਰੀ, ਤੁਸੀਂ ਕਹਿੰਦੇ ਸੀ ਵੀ ਚੰਡੀਗੜ੍ਹ ਵੀ ਲੈ ਲਿਆ, ਹੁਣ ਦਿੱਲੀ ਵੀ ਆ ਗਈ, ਹੁਣ ਪੰਜਾਬ ਦੀ ਵਾਰੀ।
ਦੇਖੋ, ਅਸੀਂ ਤਾਂ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਪੰਜਾਬ ਤੋਂ ਅਸ਼ੀਰਵਾਦ ਲੈਣਾ, ਇੱਕ ਵਾਰ ਅਸ਼ੀਰਵਾਦ ਲੈ ਕੇ ਵੀ ਸਾਡੇ ਸਿਰ ਤੇ ਪੰਜਾਬ ਵਾਲੇ ਹੱਥ ਧਰਨ ਤੇ ਪੰਜਾਬ ਜਿਹੜਾ ਪਿੱਛੇ ਰਹਿ ਗਿਆ, ਪੰਜਾਬ ਜਿਹੜਾ ਰੰਗਲਾ ਗਿੱਧਿਆਂ ਦਾ ਪੰਜਾਬ, ਭੰਗੜਿਆਂ ਦਾ ਪੰਜਾਬ, ਉਹ ਦੁਬਾਰਾ ਪੰਜਾਬ ਬਣੇ। ਬਸ ਇੰਨੀ ਓ ਸਾਡੀ ਤਾਂ ਇਹ ਆ ਵੀ ਸਾਨੂੰ ਇੱਕ ਮੌਕਾ ਦੇ ਦੇਣ ਵੀ ਅਸੀਂ ਵੀ ਸੇਵਾ ਕਰ ਸਕੀਏ।
ਅੰਤ 'ਚ ਇਹ ਪੁੱਛੂੰਗਾ, ਸੀਐਮ ਫੇਸ ਤੁਸੀਂ ਹੋਣ ਵਾਲੇ?
ਦੇਖੋ, ਇਹ ਬੀਜੇਪੀ ਪਾਰਟੀ ਬਹੁਤ ਵੱਡੀ ਪਾਰਟੀ ਆ ਤੇ ਇਹ ਉਦਣ ਹੀ ਪਤਾ ਲੱਗਦਾ। ਪਹਿਲੀ ਗੱਲ ਤਾਂ ਪਰਮਾਤਮਾ ਕਰੇ ਸਾਡੀ ਜਿਹੜੀ ਉਰੇ ਸਰਕਾਰ ਬਣੇ ਤੇ ਉਦੋਂ ਬਾਅਦ ਸੀਐਮ ਨਾ ਸੀਐਮ, ਇਹ ਤਾਂ ਬਹੁਤ ਹੀ ਕਿਰਪਾ ਹੁੰਦੀ ਆ ਪਰਮਾਤਮਾ ਦੀ, ਬਹੁਤ ਹੀ ਵੱਡੀ ਲੋਕਾਂ ਦੀ ਕਿਰਪਾ ਹੁੰਦੀ ਆ, ਤਾਂ ਕਿਸੇ ਦੇ ਇਹ ਐਵੇਂ ਕਿਸੇ ਦੇ ਸਿਹਰੇ ਨਹੀਂ ਲੱਗਦੇ। ਇਹ ਤਾਜ ਤਾਂ ਬਹੁਤ ਵੱਡੀ ਕਿਰਪਾ ਨਾਲ ਪਰਮਾਤਮਾ ਦੀ ਲੱਗਦਾ ਏ। ਉਹ ਦਾਤੇ ਨੇ ਜਿਹਦੇ ਲਿਖਿਆ ਹੋਊਗਾ ਉਹਦੇ ਹੀ ਲੱਗਣਾ।
ਧੰਨਵਾਦ ਜੀ ਤੁਹਾਡਾ। ਸੋ ਜਿਵੇਂ ਕਿ ਗੱਲਬਾਤ ਕਰਕੇ ਹਟੇ ਆ, ਪੰਜਾਬ ਦੇ ਮੁੱਦਿਆਂ ਤੇ ਗੱਲਬਾਤ ਕੀਤੀ ਆ, ਪੰਜਾਬ ਦੇ ਵਿੱਚ ਇਸ ਸਮੇਂ ਕੀ ਹਾਲਾਤ ਚੱਲ ਰਹੇ ਉਸ ਤੇ ਗੱਲਬਾਤ ਕੀਤੀ ਆ। ਸੋ ਇਸੇ ਤਰੀਕੇ ਨਾਲ ਪੰਜਾਬ